ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਹੀ ਕਿ ਨਹੀਂ ਹੈਗਾ?
ਐਮਐਸਪੀ ਹਰ ਫਸਲ ਦੀ ਹੋਣੀ ਚਾਹੀਦੀ ਆ। ਉਹਦਾ ਕਾਰਨ ਕੀ ਆ?
ਜੇ ਹੋਣੀ ਚਾਹੀਦੀ ਸੀ ਨਾ, ਇੱਕ ਮਿੰਟ, ਨਹੀਂ, ਅਸੀਂ ਸੁਣ ਲਈ ਗੱਲ, ਇੱਕ ਮਿੰਟ, ਤੁਹਾਡੀ ਗੱਲ ਤੇ ਹੀ ਹੈ, ਤੁਹਾਡੀ ਬੇਨਤੀ ਸੁਣ ਲਿਓ, ਆਪਾਂ ਗੱਲ ਸੁਣ ਜੀ।
ਸੁਣ ਲਓ, ਮੇਰੀ ਬੇਨਤੀ ਸੁਣਿਓ, ਮੈਂ ਉਹਦਾ ਉਦਾਹਰਨ ਦਿੰਦਾ ਤੁਹਾਨੂੰ, ਸੁਣੋ। ਆਪਾਂ ਮੰਡੀ ਤੇ ਜਾਂਦੇ ਆ ਨਾ, ਆਪਾਂ ਸਬਜ਼ੀ ਲੈ ਜਾਂਦੇ ਆ, ਟਮਾਟਰ ਲੈ ਜਾਂਦੇ ਆ, ਗੋਭੀ ਲੈ ਜਾਂਦੇ ਆ।
ਹਾਂਜੀ ਜੀ,
ਸਾਡੀ ਉਹਦੇ 'ਚ ਪ੍ਰੋਡਕਸ਼ਨ ਆਈ ਹੁੰਦੀ ਆ, ਕੀਮਤ ਮੰਨ ਲਓ 2 ਰੁਪਏ ਕਿਲੋ। ਉਹ ਜਿਹੜਾ ਖਰੀਦਦਾਰ ਹੁੰਦਾ ਕਹਿੰਦਾ ਰੁਪਈਆ ਦੇਣਾ, ਤੂੰ ਲੈਣਾ ਲੈ, ਨਹੀਂ ਲੈਣਾ ਲੈ। ਅੱਧੇ ਮੈਂ ਕਹਿੰਦਾ ਵੀ ਸਾਡੀ ਜਿੰਸ ਦਾ ਜਿਹੜਾ ਕੀਮਤ ਆ ਉਹ ਖਰੀਦਦਾਰ ਪਾਉਂਦਾ, ਵੇਚਣ ਵਾਲਾ ਨਹੀਂ ਪਾਉਂਦਾ। ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ,
ਸਾਡੀ
ਤੁਹਾਡਾ ਮਤਲਬ ਇਹ ਆ ਵੀ ਐਮਐਸਪੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ।
ਤੇ ਇੱਕ
ਔਰ ਉਹਦੇ ਲਈ ਸਟੇਟ ਗਵਰਨਮੈਂਟ
ਸਾਨੂੰ
ਤੁਹਾਡਾ ਮੋਰਚਾ ਵੀ ਸਹੀ ਸੀ, ਤੁਹਾਡਾ ਮੋਰਚਾ ਵੀ ਸਹੀ ਸੀ।
ਮੋਰਚੇ ਦੀ ਕੋਈ ਨਹੀਂ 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 ਦੇਖੋ, ਨਹੀਂ ਦੇਖੋ, ਜਿੱਥੋਂ ਤੱਕ
ਫਿਰ ਭਗਵੰਤ ਮਾਨ ਦੇ ਢਿੱਡ ਪੀੜ ਕਿਉਂ ਹੋ ਗਈ? ਉਹਨੇ ਕਿਉਂ ਸਾਨੂੰ ਜਿਹੜਾ ਮਾਰ ਕੁੱਟ ਕੇ ਉੱਥੋਂ ਕੱਢਿਆ ਰਾਤ ਦੇ ਹਨੇਰੇ ਦੇ ਵਿੱਚ, ਮਤਲਬ ਜਿਹੜਾ ਸਾਡੇ ਨਾਲ ਉੱਥੇ ਤਸ਼ੱਦਦ ਹੋਇਆ,
ਨਹੀਂ ਬਹਿਲ ਸਾਹਿਬ, ਜੇ ਤੁਸੀਂ ਇੰਨੀ ਗੱਲ ਕਰ ਦਿੰਦੇ ਆ ਨਾ ਵੀ ਮੁੱਖ ਮੰਤਰੀ ਸਾਹਿਬ ਨੇ ਧਰਨਾ ਚੁੱਕਿਆ,
ਮੇਰੀ ਬੇਨਤੀ ਆ, ਜੋ ਮੇਰਾ ਸੁਣੋ ਮੇਰੀ ਗੱਲ, ਜੋ ਮੇਰੀ ਨਾਲੇਜ ਆ, ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਆ,
ਉਹਦੇ ਤੇ ਤੁਸੀਂ ਬੋਲਿਆ ਕੋਈ? ਤੁਸੀਂ ਤੁਹਾਡੀ ਅਸੀਂ ਗੱਲ ਕਰਦੇ ਆ ਵੀ ਇੱਥੇ ਕੁਝ ਬੋਲਿਆ ਤੁਸੀਂ? ਨਹੀਂ ਬੋਲਿਆ ਕੁਝ।
ਅਸੀਂ ਕਿਸ ਤਰ੍ਹਾਂ ਮੰਨੀਏ, ਕਿਸ ਤਰ੍ਹਾਂ ਮੰਨੀਏ?
ਗਾਂਹ ਵੀ ਕਿਸਾਨਾਂ ਦੇ ਨਾਲ।
ਅਸੀਂ ਕਿੱਦਾਂ ਮੰਨੀਏ?
ਹੁਣ ਜਿੱਥੇ ਕੋਈ ਕਮੀ ਜਿਹੜੀ ਕੋਈ ਕਮੀ ਪੇਸ਼ੀ ਹੈਗੀ ਆ ਉਹ ਦੱਸੋ ਮੈਨੂੰ, ਉਹ ਮੈਂ ਉੱਪਰ ਤਾਂ ਗੱਲ ਕਰਾਂਗਾ।
ਸਾਡਾ ਮੋਰਚਾ ਸਹੀ ਹੋਏ, ਸਾਡਾ ਮੋਰਚਾ ਸਹੀ ਹੋਏ। ਇਹ ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੁਹਾਡੀ ਜ਼ਬਾਨੀ ਆ ਵੀ ਮੋਰਚਾ
ਸਾਡੀਆਂ ਦੋ ਸਾਡੀ
ਵੀ ਮੋਟਰ ਸਹੀ, ਦੇਖੋ ਤੁਸੀਂ
ਸਹੀ ਆ, ਤੇ ਸਾਨੂੰ ਭਗਵੰਤ ਮਾਨ ਕੁੱਟ ਕੇ ਕੱਢ ਦੇ ਤੇ
ਤੇ ਪੁੱਟਣਾ
ਨਹੀਂ ਨਹੀਂ ਕੁੱਟਣ ਵਾਲੀ ਕੋਈ ਗੱਲ ਨਹੀਂ ਹੈਗੀ।
ਕਿੱਦਾਂ ਉਹਦੀ ਫੇਰ ਤੁਸੀਂ ਸਿਫਤਾਂ ਕਰੀ ਜਾਂਦੇ ਹੋ।
ਜਿਹੜੇ ਕੋਈ ਇਸ਼ੂ ਰਹਿ ਗਏ ਨੇ ਉਹ ਤੁਸੀਂ ਦੱਸੋ, ਉਹਦੀ ਗੱਲ ਆਵਾਜ਼ ਉੱਪਰ ਕਰ ਦਾਂਗੇ।
13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਸਰਕਾਰ। 13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ, ਬੀਜੇਪੀ ਦੀ ਸਰਕਾਰ ਹੀ ਹਰਿਆਣੇ ਦੀ ਤੇ ਦਿੱਲੀ ਸੀ, ਸਾਨੂੰ ਕਿਸੇ ਨੇ ਨਹੀਂ ਛੇੜਿਆ। ਤੁਹਾਡੀ ਸਰਕਾਰ ਇੱਥੇ ਆਈ ਤੇ ਤੁਹਾਡੇ ਸਰਕਾਰ ਨੇ ਸਾਨੂੰ ਵਿਸ਼ਵਾਸਘਾਤ ਕਰਕੇ
ਸਾਰੇ ਬੀਜੇਪੀ ਦੀ, ਚਲੋ ਬੀਜੇਪੀ ਦੀ, ਸਰ ਬੀਜੇਪੀ ਦੀ ਗੱਲ ਨਾ ਕਰੋ, ਇਹ ਤੇ ਬੜੀ
ਉਹ ਕੀਤਾ ਰਿਹਾ ਨਾ ਮੋਰਚਾ।
ਅਸੀਂ ਨਹੀਂ ਕਰਦੇ, ਅਸੀਂ ਕਿਸੇ ਦੇ ਸਮਰਥਕ ਨਹੀਂ ਹੈਗੇ
ਇਹ
ਪਾਰਟੀ ਹੈ ਜਿਹੜੀ ਉਹਦੇ
ਬੀਜੇਪੀ ਦੇ।
ਤੇ ਸਮਰਥਕ ਨਹੀਂ, ਉਹਨਾਂ ਨਹੀਂ ਸਾਨੂੰ ਉਠਾਇਆ।
ਚਾਹੁੰਦੇ ਆ। ਚਲੋ ਜਿਹੜੇ ਕੋਈ ਇਸ਼ੂ ਰਹਿ ਗਏ ਨੇ ਤੁਸੀਂ ਦੱਸੋ, ਆਪਾਂ ਉਹਦੀ ਗੱਲ ਕਰਾਂਗੇ ਉੱਪਰ, ਮੈਂ ਆਪ ਗੱਲ ਕਰੂੰਗਾ।
ਤੁਸੀਂ ਨਾ ਗੱਲ ਨੂੰ ਲਮਕਾ ਕੇ ਕਰਦੇ ਬਹਿਲ ਸਾਹਿਬ, ਗੱਲ ਸਿੱਧੀ ਜਵਾਬ ਇੱਕੋ ਆ ਕਿ ਮੋਰਚਾ ਆਮ ਆਦਮੀ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ?
ਉਹ ਯਾਰ ਤੁਸੀਂ ਨਹੀਂ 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 ਮੈਂ।
ਤੁਸੀਂ ਕਹਿੰਦੇ ਉਹ ਪੱਖ 'ਚ ਵਾ ਕਿਸਾਨਾਂ ਦੇ।